ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਹੜ੍ਹਾਂ ਦਾ ਪਾਣੀ ਭਰ ਰਿਹਾ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ। ਘਰਾਂ ਘਰਾਂ 'ਚ ਪਾਣੀ ਆ ਗਿਆ, ਘਰ ਵਿੱਚ ਢਹਿ ਵੀ ਰਹੇ ਨੇ। ਇਸ ਵਿੱਚ ਦੋਸਤੋ ਪੰਜਾਬ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ ਹੈ। ਪਰ ਦੋਸਤੋ, ਆਪਾਂ ਇਸ ਵਿੱਚ ਕਸੂਰ ਕਿਸੇ ਦਾ ਵੀ ਨਹੀਂ ਕੱਢ ਸਕਦੇ, ਕਿਉਂਕਿ ਇਹ ਤਾਂ ਇੱਕ ਕੁਦਰਤੀ ਆਫਤ ਹੈ। ਜੇਕਰ ਦੋਸਤੋ ਸਾਡੇ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਇੱਥੇ ਪਰਮਾਤਮਾ ਦੀ ਕਿਰਪਾ ਨਾਲ ਬਚਤ ਹੈਗੀ ਹੈ। ਮੀਂਹ ਤਾਂ ਦੋਸਤੋ ਪੈ ਰਿਹਾ ਪਿਛਲੇ ਕਈ ਦਿਨਾਂ ਤੋਂ, ਪਰ ਜਿਹੜਾ ਹੜ੍ਹਾਂ ਵਾਲਾ ਪਾਣੀ ਹੈ ਉਹਦੀ ਹਜੇ ਇੱਥੇ ਬਚਤ ਹੈ। ਕੋਈ ਵੀ ਪਾਣੀ ਹੈ ਜਿਹੜਾ ਆਸੇ-ਪਾਸੇ ਨਹੀਂ ਆਇਆ। ਇੱਧਰ ਤਲਵੰਡੀ ਲਾਗੇ ਜਿੰਨੇ ਵੀ ਪਿੰਡ ਹੈ ਉੱਧਰ ਵੀ ਨਹੀਂ ਆਇਆ ਅਤੇ ਇੱਧਰੋਂ ਬਠਿੰਡੇ ਤੋਂ ਤਲਵੰਡੀ ਨੂੰ ਪਿੰਡ ਹੈ ਜਿੰਨੇ, ਕਿਤੇ ਵੀ ਪਾਣੀ ਆ ਦੋਸਤੋ ਜਿਹੜਾ ਉਹ ਅਜੇ ਤੱਕ ਨਹੀਂ ਆਇਆ। ਇਹ ਪਰਮਾਤਮਾ ਦੀ ਕਿਰਪਾ ਹੈ। ਮੀਂਹ ਦੋਸਤੋ ਆ ਜਾਂਦਾ, ਹਟ ਜਾਂਦਾ, ਛੜਾਕਾ ਜਿਹਾ ਪੈ ਜਾਂਦਾ, ਹਟ ਜਾਂਦਾ, ਇੱਦਾਂ ਚੱਲ ਰਿਹਾ। ਅੱਜ ਆਪਾਂ ਸਾਡੇ ਫਾਰਮ ਦੀ ਵੀ ਦਿਖਾਉਣੇ ਆ ਤੁਹਾਨੂੰ, ਆਪਣੇ ਪਸ਼ੂ ਵੀ ਵਧੀਆ ਖੜ੍ਹੇ ਨੇ, ਅੰਦਰ ਚੱਲ ਕੇ ਵੀ ਦਿਖਾਵਾਂਗੇ। ਇੱਧਰ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਆ ਜਿਹੜਾ ਵਾਹਣਾਂ ਦੇ ਵਿੱਚ ਉਹ ਦੇਖ ਸਕਦੇ ਹੋ। ਆਹ ਆਪਣੇ ਡੰਗਰ ਆ ਜਿਹੜੇ ਉਹ ਵਧੀਆ ਤਰੀਕੇ ਦੇ ਨਾਲ ਬੈਠੇ ਨੇ, ਕੋਈ ਇਹਨਾਂ ਨੂੰ ਕੋਈ ਦਿੱਕਤ ਨਹੀਂ ਹਜੇ ਤੱਕ ਤਾਂ। ਬਾਕੀ ਅੱਗੇ ਪਰਮਾਤਮਾ ਨੂੰ ਪਤਾ ਹੈ। ਹਜੇ ਤਾਂ ਦੋਸਤੋ ਆਰਾਮ ਨਾਲ ਇਹ ਬੈਠੇ ਨੇ। ਬਸ ਮੀਂਹ ਦਾ ਥੋੜ੍ਹਾ ਜਿਹਾ ਹੈਗਾ ਵੀ ਅੱਗੇ ਵੀ ਦੱਸ ਰਹੇ ਆ ਹਫ਼ਤਾ ਇੱਕ ਮੀਂਹ ਪੈਣਾ। ਇੰਨੀ ਕੁ ਜਾਣਕਾਰੀ ਸਾਂਝੀ ਆ ਜਿਹੜੀ ਤੁਹਾਡੇ ਨਾਲ ਕਰਨੀ ਸੀ। ਤੁਸੀਂ ਵੀ ਕਮੈਂਟਾਂ 'ਚ ਦੱਸ ਸਕਦੇ ਹੋ ਤੁਹਾਡਾ ਕਿਹੜਾ ਜ਼ਿਲ੍ਹਾ ਹੈ, ਕਿੰਨੇ ਕੁ ਤੁਹਾਡੇ ਪਾਣੀ ਆਇਆ ਹੜ੍ਹਾਂ ਦਾ, ਕਿੰਨਾ ਕਿਵੇਂ ਕੁਛ ਹੈ। ਖਾਸ ਕਰਕੇ ਡੇਅਰੀ ਫਾਰਮ ਵਾਲੇ ਵੀਰ ਦੱਸ ਸਕਦੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਵੀਡੀਓ ਪਾਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।